ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ 4 ਪਸ਼ੂ ਵਿਖਾਵਾਂਗੇ, 3 ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਕਿਰਪਾ ਜੀ ਬਾਬੇ ਨਾਨਕ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਵੀਰ ਜੀ, ਕਰੀਏ ਸ਼ੁਰੂਆਤ।
ਵੈੜ ਤੋਂ ਕਰ ਲਈਏ?
ਹਾਂਜੀ, ਵੈੜ ਤੋਂ ਕਰ ਲਈਏ। ਵੈੜ ਵੀ ਵੀਰ ਭਰਾਵਾਂ ਦੀ ਡਿਮਾਂਡ ਬੜੀ ਸੀ, ਕਹਿੰਦੇ ਵੀ ਵੈੜ ਲਿਆ ਕੇ ਦਿਓ। ਤੇ ਵੈੜ ਆਪਾਂ ਲਿਆਂਦੀ ਤੇ ਇੱਕੋ ਹੀ ਆ, ਪਰ ਲਿਆਂਦਾ ਸਿਰਾ ਹੀ ਆ ਕੱਢ ਕੇ।
ਬੁਲਬੁਲ ਦਾ ਬੱਚਾ ਹੀ ਹੈ। ਠੀਕ ਹੈ, ਠੀਕ ਹੈ ਜੀ। ਤੇ ਦੱਸਿਓ ਇਹ ਜੀ ਡਿਟੇਲ।
ਇਹਨੂੰ ਆਪਾਂ ਕਬੂਤਰੀ ਵੀ ਨਾਂ ਦੇ ਸਕਦੇ ਹਾਂ ਤੇ ਬੁਲਬੁਲ ਦਾ ਬੱਚਾ ਵੀ ਨਾਂ ਦੇ ਸਕਦੇ ਹਾਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਜਰਸੀ ਆ।
ਹਾਂਜੀ।
ਤੇ ਦੱਸਿਓ ਇਹਦੇ ਕਿੰਨਵਾਂ ਸੂਆ ਸੂਈ ਹੈ ਤੇ?
ਇਹ ਵੀਰ ਜੀ ਦੂਜਾ ਸੂਆ ਵੈੜ ਆ ਤੇ 6 ਦੰਦ ਆ ਅਜੇ, ਛਿੱਗੀ ਦੇ ਪੂਰੇ ਜਵਾਨ ਨਹੀਂ ਕੀਤੇ ਅਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਸ ਟਾਈਮ ਤੇ 2 ਮਹੀਨੇ ਦੀ ਚੈੱਕ ਪਾਸ ਹੋ ਗਈ ਆ ਗੱਭਣ ਨੂੰ, ਤੇ ਇਸ ਟਾਈਮ ਤੇ ਦੁੱਧ ਇਹਦੇ ਕੋਲ 16 ਤੋਂ 17 ਕਿਲੋ ਆ।
ਅੱਛਾ ਜੀ। ਅੱਛਾ ਜੀ।
16 ਕਿਲੋ ਦੀ ਗਾਰੰਟੀ ਕੋਈ ਵੀਰ ਭਰਾ ਜਿੱਥੇ ਮਰਜ਼ੀ ਕੋਈ ਲਿਖ ਕੇ ਲੈ ਲੈ।
ਠੀਕ ਹੈ, ਠੀਕ ਹੈ। ਤੇ ਸੱਜਰ ਨੇ ਫਿਰ ਕਿੰਨਾ ਕੁ ਚਵਾ ਦੁੱਧ?
ਹਾਂਜੀ। ਸੱਜਰ ਨੇ ਵੀਰ ਜੀ ਉਹ ਕਹਿੰਦੇ 23-24 ਲੀਟਰ ਅਸੀਂ ਚੋਇਆ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਪਿਓਰ ਜਰਸੀ ਆ ਗਈ ਆ।
ਹਾਂਜੀ। ਮੈਂ ਨਾ ਵੀਰ ਜੀ ਨਗੀਨਾ ਕਿਤੋਂ ਲੱਭੂਗਾ ਹੀ ਨਹੀਂ ਤੇ ਤੇ ਹਿਸਾਬ ਨਾਲ
ਤੇ ਬਾਕੀ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਫੇਸ ਕੁਆਲਿਟੀ, ਤੁਸੀਂ ਚੈੱਕ ਕਰ ਸਕਦੇ ਆ, ਬੁਲਬੁਲ ਦਾ ਬੱਚਾ ਵਾ ਤੇ ਬੋਦੀ ਵਾਲੀ ਵਹਿੜ ਆ ਗਈ ਹੈ।
ਮੈਂ ਨਾ ਮੜਾ ਕੇ ਸ਼ੋਪੀਸ ਰੱਖਣ ਵਾਲੀ ਚੀਜ਼ ਆ ਤੇ।
ਕਰੋ ਚੈੱਕ ਅਡਰ ਕੁਆਲਿਟੀ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ। ਤੇ ਸੱਜਰ ਦਾ 23-24 ਲੀਟਰ ਦਾ ਰਿਕਾਰਡ ਆ। ਤੇ ਇਸ ਟਾਈਮ ਜਿਹੜੀ 2 ਮਹੀਨਿਆਂ ਦੀ ਚੈੱਕ ਪਾਸ ਤੇ 15 ਕੁ 16 ਲੀਟਰ।
ਵੀਰ ਜੀ 16 ਲੀਟਰ ਖੁੱਲਾ ਡੁੱਲਾ, ਜਿੱਥੇ ਮਰਜ਼ੀ ਕੋਈ ਵੀਰ ਭਰਾ ਤਸੱਲੀ ਕਰੇ ਆਣ ਕੇ,
ਲੈ ਰਹੀ ਨਿਰਮਲ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ ਫੇਸ ਕੁਆਲਿਟੀ, ਬਹੁਤ ਹੀ ਜ਼ਿਆਦਾ ਚੰਗਾ ਫੇਸ ਆ।
ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ। ਮੈਂ ਨਾ ਇੱਕ ਚੀਜ਼ ਹੈ ਕਿ ਵੀਰ ਜੀ ਕੁਆਲਿਟੀ ਜਿਹਨੂੰ ਕਹਿ ਦਿੰਦੇ ਆ,
ਲਓ ਭਾਜੀ, ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਦੇ, ਥਣਾਂ ਦਾ ਸਾਈਜ਼ ਆ ਬਹੁਤ ਸ਼ਾਨਦਾਰ ਆ।
ਇਹਦਾ ਕਹਿੰਦੇ ਦੇਸੀ ਦੇਸੀ ਤੇ ਬ੍ਰਾਂਡ ਬ੍ਰਾਂਡ ਹੀ ਹੁੰਦਾ, ਇਹ ਬ੍ਰਾਂਡ ਜੇ ਹਨਾ।
ਹਾਂਜੀ ਹਾਂਜੀ। ਤੇ ਇੱਧਰ ਹੀ ਸਾਈਡ ਤੋਂ ਦਿਖਾਓ, ਬਾਕੀ ਥਣਾਂ ਦਾ ਸਾਈਜ਼ ਆ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੋਂ ਬਾਹਰ ਜਾਂਦੇ ਆ ਵਾ। ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਇਹ ਵੀਰ ਜੀ ਤੋਹਫਾ ਹੀ ਹਿਸਾਬ ਨਾਲ ਜੇ ਕੋਈ ਵੀਰ ਭਰਾ ਲੈ ਜਾਊਗਾ ਤੇ ਵੇਖੋ ਐ ਜਿਸ ਤਰ੍ਹਾਂ ਨਾ ਕਿਤੇ ਆਪ ਕੋਲ ਬਹਿ ਕੇ ਰੱਬ ਦੇ ਬਣਵਾਈ ਹੁੰਦੀ ਕਹਿ ਕਹਿ ਕੇ ਵੀ ਆਹ ਚੀਜ਼ ਇੱਥੇ ਲਾ ਦਿਓ, ਆਹ ਇੱਥੇ ਲਾ ਦਿਓ, ਸਹੀ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਹੁਤ ਹੀ ਜ਼ਿਆਦਾ ਖੂਬਸੂਰਤ ਆ।
ਆਹ ਵੇਖੋ ਇੱਧਰ, ਤੇ ਵਾਲ ਵੂਲ ਵੀ ਪੂਰੇ ਖੜੇ ਰੱਖਦੀ ਜਲ ਜੁਲ ਲਾ ਕੇ।
ਅੱਛਾ, ਕੀ ਮੁੱਲ ਕਰਨਾ ਇਹਦਾ ਫਿਰ?
ਤੇ ਮੁੱਲ ਵੀਰ ਜੀ ਵੱਛੀ ਦੇ ਕਹਿੰਦੀ ਮੈਨੂੰ ਲੱਖ ਤੋਂ ਘੱਟ ਨਾ ਵੇਚ।
ਅੱਛਾ ਜੀ।
ਹਾਂਜੀ, ਤੇ ਆਪਾਂ ਪਰ ਜਾਇਜ਼ ਹੀ, ਤੁਹਾਨੂੰ ਪਤਾ ਛੋਟ ਛੱਟੇ ਵਾਲਾ ਕੰਮ ਹੀ ਹੋ ਜਾਂਦਾ ਆਪਣਾ, ਤੇ ਜਾਇਜ਼ ਮਿਲੀ ਆ ਤੇ ਜਾਇਜ਼ ਦੇ ਦੇਣੀ ਆ, ਲਾਲਚ ਨਹੀਂ ਕਰਨਾ ਆਪਾਂ, ਸਹੀ ਆ ਨਹੀਂ?
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਹਾਂਜੀ।
ਇਹ ਵੀਰ ਜੀ ਵੱਛੀ ਦਾ ਮੁੱਲ ਕਰਨ ਨੂੰ ਭਾਵੇਂ 75 ਕਰਾ ਲਓ, 70 ਕਰਾ ਲਓ, 65 ਦੀ ਦੇ ਦਈਏ ਜੇ, ਜਾਇਜ਼ ਹੀ ਆ।
ਕਰ ਦੋ, ਛੱਡ ਦੋ ਥੋੜਾ ਬਹੁਤਾ ਕਿਰਾਏ ਭਾੜੇ ਜੋਗੇ।
ਛੱਡ ਦਈਏ ਜੇ ਵੀਰ ਜੀ, 60 ਦੀ ਦੇ ਦਈਏ, ਹੋਰ ਛੱਡ ਦਈਏ ਕੁਛ,
ਪੂਰੇ ਦੀ? ਚੱਲ ਛੱਡ ਦੇ ਹਜ਼ਾਰ ਖੰਡ ਫਿਰ, ਹੋਰ ਵੇਖੀ ਜਾਂਦੇ।
ਦੋ ਹੀ ਛੱਡ ਦੇਣਾ ਵੀਰ ਜੀ। 58,000 ਚੋਂ 200 ਰੁਪਿਆ ਛੋੜ ਜੇ, ਹੁਣ ਘੱਟ ਵਾਲਾ ਫੋਨ ਨਾ ਲਾਵੇ।
ਲਓ ਬਾਈ, 58,000 ਚੋਂ 200 ਰੁਪਇਆ ਛੋੜ ਤੇ ਓਨੀ ਅੱਗੇ ਨੂੰ ਬਣੀ ਆ ਤੇ ਓਨੀ ਪਿੱਛੇ ਨੂੰ ਬਣੀ ਆ।
58,000 ਚੋਂ 16 ਲੀਟਰ ਦੁੱਧ, 2 ਮਹੀਨਿਆਂ ਦੀ ਪੂਰੀ ਚੈੱਕ ਪਾਸ ਆ।
ਕਰੋ ਚੈੱਕ, ਓਨਾ ਹੀ ਲੇਵਾ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਕੱਢਿਆ ਵਾ।
ਜਿੱਦਣ ਵੀਰ ਜੀ ਸੱਜਰ ਸੂੰਦੀ ਆ ਨਾ, ਜਿੱਥੇ ਮਰਜੀ ਜ਼ਿਆਦਾ ਨਹੀਂ, ਮੈਂ ਲੱਖ ਦੀ ਨਹੀਂ ਕਹਿੰਦਾ, 90 ਦੀ ਤੇ ਵੈੜ ਵਿਕਦੀ ਵਿਕਦੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਬੋਦੀ ਵਾਲੀ ਵੈੜ ਆ ਤੇ ਨਿੱਕਾ ਜਿਹਾ ਫੇਸ ਆ, ਪਿਓਰ ਜਰਸੀ ਜਿਹਨੂੰ ਕਹਿ ਦਿੰਦੇ ਆਪਾਂ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਦੂਜੇ ਨੰਬਰ ਤੇ ਵੀਰ ਜੀ ਦੂਜਾ ਸੂਆ ਝੋਟੀ ਆ, ਤੇ ਸੂਈ ਨੂੰ ਇਹਨੂੰ ਕੋਈ 20 ਤੋਂ 25 ਕੁ ਦਿਨ ਹੋਏ ਆ ਜੇ ਸਾਰੇ, ਤੇ 10 ਤੋਂ 11 ਲੀਟਰ ਦੁੱਧ ਤਿਆਰ ਆ।
ਅੱਛਾ ਜੀ। ਅੱਛਾ ਜੀ।
ਇਸ ਟਾਈਮ ਤੇ ਮੈਂ ਚੋ ਕੇ ਲਿਆਂਦੀ ਜੇ ਹੁਣ, ਤੇ ਹੁਣ ਹੀ ਤੁਹਾਡੇ ਸਾਹਮਣੇ, ਤੁਹਾਡੇ ਆਉਣ ਤੋਂ ਪਹਿਲਾਂ 10 ਕੁ ਮਿੰਟ ਪਹਿਲਾਂ ਗੱਡੀ ਵਾਲਾ ਗਿਆ ਵੀਰ ਲਾ ਕੇ, ਤੇ ਮੈਂ ਚੋ ਕੇ ਆਇਆ ਸੀ ਤੇ ਚੋਣ ਤੋਂ ਬਾਅਦ ਹੀ ਲੱਦ ਕੇ ਲਿਆਂਦੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ ਜੀ, ਤੇ ਜਵਾਕ ਕੀ ਆ ਗਿਆ ਪਿੱਛੇ?
ਜਵਾਕ ਮਗਰ ਕੱਟੀ ਜੇ ਮੇਰੇ ਖਿਆਲ ਨਾਲ, ਮੈਂ ਵੇਖ ਕੇ ਦੱਸਦਾ ਤੁਹਾਨੂੰ। ਨਹੀਂ ਵੇਖ ਤੇ ਹਾਂਜੀ, ਕੱਟੀ ਜੇ ਮਗਰ।
ਲੈ ਆ, ਲੈ ਆ। ਲਓ ਜੀ, ਫੀਮੇਲ ਕਾਫ ਜੇ ਤੇ ਕਰੋ ਚੈੱਕ ਫੇਸ ਕੁਆਲਿਟੀ।
ਹਾਂਜੀ, ਕੱਟੀ ਵੀਰ ਜੀ ਫਿਰ ਬੜੀ ਪਲੀ ਪਲੋਸੀ ਹੈ, ਦੁੱਧ ਬੜਾ ਖੁੱਲਾ ਛੱਡਦੇ ਰਿਹਾ ਘਰ ਵਾਲੇ ਬੰਦੇ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਦੀ ਚੰਗੀ ਆ।
ਤੇ ਇਸ ਟਾਈਮ ਤੇ ਹੁਣ ਮੰਨ ਲਓ ਚੋਈ ਆ, ਕੋਈ ਵੀਰ ਭਰਾ ਚੋਈ ਦਾ ਅੰਦਾਜ਼ਾ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਰ ਨੇ ਚੋ ਚਵਾ ਕੇ ਲਿਆਂਦੀ ਆ ਤੇ ਥਣ ਥੁਣ ਬਹੁਤ ਚੰਗਾ ਲੱਗਾ ਵਾ।
ਹਾਂਜੀ, 5:30 6 ਵਜੇ ਦਾ ਟਾਈਮ ਸੀ ਜਦੋਂ ਚੋਈ ਸੀ ਮੈਂ, ਤੇ ਉਦੋਂ ਉਹਨਾਂ ਦੇ ਘਰੇ ਮੰਨ ਲਓ ਦੋਵੇਂ ਟਾਈਮ ਵੀ ਚੋਈ ਸੀ, ਤੇ ਹੁਣ ਸ਼ਾਮੀ ਵੀ 10 ਕਿਲੋ ਵੀਰ ਜੀ ਖੁੱਲਾ ਡੁੱਲਾ ਦੁੱਧ ਹੈਗਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਕੱਦ ਵਜਨ ਦੀ ਚੰਗੀ ਆ ਤੇ ਸੂਈ ਨੂੰ ਕੋਈ 15-20 ਦਿਨ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, 15 ਤੋਂ 20 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਫੀਮੇਲ ਕਾਫ ਇਹਦੇ ਪਿੱਛੇ। ਦੂਜਾ ਸੂਆ ਸੂਈ?
ਦੂਜਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਈ, ਦੂਜਾ ਸੂਆ ਸੂਈ ਜਿਹੜੇ ਥਣ ਭਾਂਡਾ ਬਹੁਤ ਚੰਗਾ ਵਾ। ਕਰੋ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੈਨ ਵੀ ਬਹੁਤ ਚੰਗੀ ਲੱਗੀ ਇਹਦੇ।
ਝੋਟੀਆਂ ਵੀਰ ਜੀ ਦੋ ਸੂਈਆਂ ਸਵਾਈਆਂ ਲਈਆਂ ਸੀ ਆਪਾਂ, ਵੀਡੀਓ 'ਚ ਪਾਉਣੀ, ਉਹ ਵੀਰ ਭਰਾ ਕੋਈ ਮੋਰਚਾ ਮਾਰ ਕੇ ਲੈ ਗਿਆ ਪਹਿਲਾਂ ਹੀ ਵੀਡੀਓ ਤੋਂ,
ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ।
ਵੇਚਣ ਵਾਲਾ ਹੀ ਵੀਰ ਕੋਈ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਕਰਾਉਣ ਨੂੰ ਤੇ ਭਾਵੇਂ ਇਹਦਾ 90 ਕਰ ਲਈਏ, ਤੇ ਜਾਇਜ਼ ਦੇ ਦਈਏ ਆਪਾਂ 75 ਦੀ ਦੇ ਦਈਏ, ਜੇ ਕਰ ਦਈਏ ਕੋਈ ਜਾਇਜ਼
ਅੱਛਾ ਜੀ। ਹਾਂਜੀ। ਜਾਣ ਤੋਂ ਜਾਇਜ਼ ਜੀ, 200 ਰੁਪਈਏ ਵਾਲਾ ਆਪਾਂ।
70 ਦੀ ਦੇ ਦਈਏ ਫਿਰ, 70 ਦਾ ਹੱਕ ਰਖਾਉਂਦੀ ਆ, ਤਾਜੀ ਸੂਈ ਹੈ ਬਿਲਕੁਲ।
ਅੱਛਾ ਜੀ। ਤੇ ਵੇਖ ਲਓ ਜੀ, ਮਾਨਤਨ ਕਰਨਾ।
ਹਾਂਜੀ, ਛੱਡ ਦਈਏ ਕੋਈ ਛੋੜ ਛੱਪਾ ਵੀਰ ਜੀ, ਦੋ ਛੱਡ ਦਾਂਗੇ 70 ਚੋਂ, 68,000 ਦੀ ਦੇ ਦਾਂਗੇ।
68। ਠੀਕ ਹੈ। ਲਓ ਜੀ, 68,000 ਚ 200 ਰੁਪਈਆ ਛੋਟ। ਕਰੋ ਚੈੱਕ, ਬਾਕੀ ਕੱਦ ਵਜਨ ਬਹੁਤ ਹੀ ਚੰਗਾ ਵਾ।
ਹੁਣ ਨਾ ਕੋਈ ਵੀਰ ਭਰਾ ਘੱਟ ਵਾਲਾ ਨਾ ਫੋਨ ਲਾਵੇ, ਤੇ ਬਿਲਕੁਲ ਤਾਜੀ ਸੂਈ ਮੱਝ ਮੰਨ ਲਓ ਵੀ 10-11 ਕਿਲੋ ਵਾਲੀ ਮਾਰਕੀਟ ਦੇ ਵਿੱਚ ਨਹੀਂ ਜੇ ਮਿਲਦੀ, ਪਰ ਤੁਹਾਨੂੰ ਪਤਾ ਵੀ ਆਪਾਂ ਫਿਰ ਛੋਟ ਵਾਲਾ ਹੀ ਕੰਮ ਕਰਨਾ ਹੁੰਦਾ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਇਹ ਨੀਲੀ ਰਾਵੀ ਆ ਗਈ।
ਤੇ ਹੁਣ 200 ਰੁਪਏ। ਹਾਂਜੀ, ਇਹ ਨੀਲੀ ਰਾਵੀ ਆ ਗਈ ਭਾਜੀ।
ਠੀਕ ਹੈ, ਠੀਕ ਹੈ ਜੀ।
ਇਹ ਵੀਰ ਜੀ ਥੋੜੇ ਜਿਹੇ ਦਿਨਾਂ ਦੀ, ਮੰਨ ਲਓ 20 ਕੁ ਦਿਨਾਂ ਦੀ ਇਹ ਮੰਨ ਲਓ ਬਣੀ ਆ, 20-25 ਦਿਨ ਹੋ ਚੱਲੇ ਇਹਨੂੰ ਗਾਂ ਬਣੀ ਨੂੰ, 3 ਮਹੀਨੇ ਦੀ ਮਗਰੇ ਤੇ ਕੱਟੀ ਆ।
ਅੱਛਾ ਜੀ। ਅੱਛਾ ਜੀ।
ਇਸ ਟਾਈਮ ਤੇ ਮੰਨ ਲਓ 6 ਤੋਂ 7 ਕਿਲੋ ਦੁੱਧ ਤਿਆਰ ਕਰ ਗਈ ਆ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਟੇਢਾ ਕੱਟ ਤੇ ਮਣਕੀ ਅੱਖ ਵਾਲੀ ਜੇ।
ਹਾਂਜੀ, ਬਾਕੀ ਖੋਲ ਕੇ ਆਪਾਂ ਵਿਖਾ ਦਿੰਦੇ ਹਾਂ, ਖੋਲ ਕੇ ਵਿਖਾ।
ਖੋਲ ਨਿਰਮਲ।
ਆਈ ਆਈ ਇੱਧਰ ਬਾਅਦ ਚ ਕਰ ਲਈ ਇਹਨੂੰ, ਛੱਡ ਦੇ ਛੱਡ ਦੇ, ਇੱਥੇ ਬਾਅਦ ਚ ਕਰ ਲਈ।
ਇੱਕ ਮਿੰਟ।
ਇਹ ਟੇਢਾ ਕੱਟ ਤੇ ਮਣਕੀ ਅੱਖ।
ਹਾਂਜੀ ਹਾਂਜੀ।
ਹਾਂਜੀ, ਨੀਲੀ ਰਾਵੀ ਚ।
ਤੇ ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ।
ਬਾਕੀ ਕੱਦ ਵਜਨ ਦੀ ਵੀਰ ਜੀ ਚੰਗੀ ਆ, ਤੇ ਦੁੱਧ ਵੀ ਕਰਮਾਂ ਵਾਲੀ ਕੋਲ ਚੰਗਾ ਵਾ।
ਇਹ ਸੱਜਰ ਨੇ ਕਿੰਨਾ ਕੁ ਚੋਇਆ ਦੁੱਧ ਫਿਰ?
ਇਹਨੇ ਵੀਰ ਜੀ ਉਹ ਕਹਿੰਦੇ ਵੀ 12 ਕਿਲੋ ਦੁੱਧ ਚੋਂਦੇ ਰਹੇ।
ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, 12 ਲੀਟਰ ਜਿਹੜਾ ਦੁੱਧ ਸੱਜਰ ਨੇ ਚਵਾਇਆ ਵਾ ਤੇ ਇਸ ਟਾਈਮ ਜਿਹੜਾ 7 ਲੀਟਰ ਦੁੱਧ ਤਿਆਰ ਆ ਤੇ ਗਾਂ 20 ਕੁ ਦਿਨਾਂ ਦੇ ਆਸ-ਪਾਸ ਬਣੀ ਨੂੰ ਵੀ ਹੋ ਗਿਆ ਟਾਈਮ।
ਇੱਥੇ ਰੱਖ ਦੋ।
ਉੱਥੇ ਪੀਣਾ ਅੰਦਰ। ਹਾਂਜੀ,
ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਬਾਕੀ ਜਿੰਨੀ ਹੈਗੀ ਵੀਰ ਜੀ ਸਾਫ ਸੁਥਰੀ ਆ।
ਹਾਂਜੀ ਹਾਂਜੀ। ਇਹ ਪਹਿਲਾ ਸੂਆ ਸੂਈ ਕਿ ਦੂਜਾ?
ਤੇ ਨਹੀਂ, ਇਹ ਵੀਰ ਜੀ ਤੀਜਾ ਸੂਆ, ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ, ਪਹਿਲਾ ਦੂਜਾ, ਇਹ ਤੀਜਾ ਸੂਆ ਵਾ।
ਠੀਕ ਹੈ, ਠੀਕ ਹੈ। ਲਓ ਜੀ, ਤੀਜਾ ਸੂਆ ਸੂਈ ਜੇ।
ਕਹਿਣ ਨੂੰ ਮੰਨ ਲਓ ਝੋਟੀ ਆ, ਜੇ ਆਪਾਂ ਦੂਜਾ ਵੀ ਕਹਿ ਕੇ ਵੇਚ ਸਕਦੇ ਆ, ਪਰ ਘਰ ਵਾਲਿਆਂ ਨੇ ਆਪਾਂ ਨੂੰ ਜਦੋਂ ਝੂਠ ਨਹੀਂ ਮਾਰਿਆ, ਉਹ ਕਹਿੰਦੇ ਤੀਜਾ ਵੀਰ ਜੀ ਸੂਈ ਆ, ਤਾਂ ਆਪਾਂ ਵੀ ਤੀਜਾ ਹੀ ਕਵਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਜਿਹੜਾ ਸੱਚ ਦਾ ਸੌਦਾ ਸੱਚ ਦਾ ਹੀ ਹੁੰਦਾ ਵਾ।
ਹਾਂਜੀ,
ਇਹਦੀ ਵੀ ਚਵਾਈ ਕਰਤੀ?
ਹਾਂਜੀ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਜੇ ਵੀਰ ਜੀ ਫਿਰ?
ਤੇ ਮੁੱਲ ਵੀਰ ਜੀ ਨਿੱਕਾ ਜਿਹਾ ਕਰ ਦਈਏ ਇਹਦਾ।
ਹਾਂਜੀ।
ਦੇ ਦਈਏ 60,000 ਦੀ।
ਜਾਣ ਤੋਂ ਜਾਇਜ਼ ਜੀ ਫਿਰ।
ਸਿੱਧਾ ਹੀ ਦਸ ਹਟਾ ਦਈਏ, 50 ਦੀ ਦੇ ਦਈਏ।
50 ਦੀ?
50 ਦੀ ਦੇ ਦਈਏ।
ਛੱਡ ਦੋ ਹਜ਼ਾਰ ਫਿਰ, ਵੇਖੀ ਜਾਂਦੇ ਹੁਣ।
ਵੀਰ ਜੀ ਦੋ ਹੀ ਕਰਨਾ ਆਪਾਂ, ਦਿਲ ਦਰਿਆ ਨੇ ਬਾਜ਼ਾਰਾਂ ਦੇ।
48। ਅੱਛਾ।
ਹਾਂਜੀ, 48,000 ਚੋਂ 200 ਰੁਪਿਆ ਛੋੜ ਹੀ ਹੋਣੀ ਜੇ।
ਲਓ ਬਾਈ, 48,000 ਚੋਂ 200 ਰੁਪਇਆ ਛੋੜ ਤੇ 48,000 ਵਿੱਚ ਦੋ ਪਸ਼ੂ ਮਿਲ ਜਾਣੇ ਤੁਹਾਨੂੰ।
ਹਾਂਜੀ, ਇੱਕ ਕੱਟੀ ਮਗਰ।
ਤੇ ਪਲੀ ਪਲਾਈ ਪਿੱਛੇ ਕੱਟੀ ਇਹਦੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸੋ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਝੋਟੀ ਲੱਗੀ ਆ ਸੂਣ, ਤੇ ਮੰਨ ਲਓ ਵੀ ਕੱਦ ਵਜਨ ਦੀ ਪੂਰੀ ਫੁੱਲ ਆਪਾਂ ਜਿਹਨੂੰ ਕਹਿ ਸਕਦੇ ਆ।
ਅੱਛਾ ਜੀ। ਹਾਂਜੀ।
ਹਾਂਜੀ, ਤੇ ਦੁੱਧ ਵੀ ਝੋਟੀ ਨੇ ਪਹਿਲੇ ਸੂਏ ਹੀ ਚੰਗਾ ਭਰਿਆ, ਉਹ ਕਹਿੰਦੇ ਵੀ 12 ਕੁ ਲੀਟਰ ਪਹਿਲੇ ਸੂਏ ਭਰਿਆ ਵਾ, ਐਤਕੀ ਇਹ ਝੋਟੀ ਕੋ 14 ਕੁ ਦੀ, 13 14 ਦੀ ਉਮੀਦ ਹੈਗੀ ਆ, ਤੇ ਕਰੂਗੀ ਵੀ ਜਿੱਡੀ ਵੱਡਾ ਮੰਨ ਲਓ ਕੱਦ ਵਜਨ ਆ ਝੋਟੀ ਨੂੰ ਕਰਨਾ ਚਾਹੀਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਕਿੰਨਾ ਕੁ ਖੜਦੀ ਟਾਈਮ ਅਜੇ?
ਵੀਰ ਜੀ ਇਹ ਮੰਨ ਲਓ ਵੀ ਵੱਧ ਤੋਂ ਵੱਧ 10 ਦਿਨ, ਆਪਾਂ ਹਫ਼ਤਾ ਕਹਿੰਦੇ ਆ, ਪਰ ਹਫ਼ਤੇ ਚੋਂ 10 ਦਿਨ ਕਰੂਗੀ ਇਹ ਵੱਧ
ਲੈ ਜਾ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਬਹੁਤ ਹੀ ਚੰਗਾ ਵਾ।
ਤੋਂ ਵੱਧ। ਪਰ ਝੋਟੀ ਬਾਡੀ ਦੀ ਬਹੁਤ ਵੱਡੀ ਆ,
ਤੇ ਕਰੋ ਚੈੱਕ, ਤੇ 12 13 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਚਵਾਇਆ ਵਾ ਇਹਨੇ।
ਚਾਹ ਵੜ ਲਓ ਤੁਸੀਂ।
ਫੁੱਲ ਫੁੱਲ ਕੱਦ ਵਜਨ ਵਾਲੀ ਵੀਰ ਜੀ ਥੱਲਿਓਂ।
ਤੇ ਦਿਨ ਲੈ ਜਾਊਗੀ 10 12 ਜੇ ਹੋਰ।
ਹਾਂਜੀ,
ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਕੁਆਲਿਟੀ ਵਾਲੀ ਆ ਕਿ ਵੀਰ ਜੀ, ਜਿੰਨੀ ਵੀ ਬਣੂਗੀ ਨਾ ਬੈਗ ਨੂੰ ਨਿਕਲਣੀ ਆ ਝੋਟੀ ਸਾਰੀ ਦੀ ਸਾਰੀ।
ਲਓ ਬਾਈ ਜੀ, ਕਰੋ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ ਤੇ ਕੱਦ ਵਜਨ ਦੀ ਵੀ ਚੰਗੀ ਆ।
ਬਿਲਕੁਲ ਨਿੱਕਾ ਸਿੰਗ ਲੱਗਾ ਜੇ।
ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਐ, ਮੰਜਾ ਡਹਿੰਦਾ। ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਵੇਖੋ ਅੱਜ ਤੇ ਆਪਾਂ ਕਰਾਂਗੇ ਜਾਇਜ਼, ਤੇ ਚਲੋ ਤੁਸੀਂ ਵੀਡੀਓ ਬਣਾਉਂਦੇ ਜੇ ਤੁਹਾਨੂੰ ਵੀ ਇੰਨੀ ਪਤਾ ਲੱਗ ਹੀ ਗਿਆ ਵਾ ਵੀ ਝੋਟੀ ਜਿੱਦਣ ਸੂਪੀ ਇਹ ਲੱਖੋਂ ਬਾਹਰ ਹੈਗੀ ਆ, ਇੱਕ 10 ਦਾ ਹੱਕ ਰਖਾਉਂਦੀ ਆ ਝੋਟੀ ਉਦਣ ਦਾ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਤੇ ਚਲੋ ਆਪਾਂ ਨੂੰ ਗੱਭਣ ਕਰਕੇ ਥੋੜੀ ਕੱਚੀ ਆ 10 ਦਿਨ, ਤੇ ਆਪਾਂ ਨੂੰ ਭਾਅ ਮਿਲ ਗਈ, ਆਪਾਂ ਭਾਅ ਦੇ ਦੇਣੀ ਆ।
ਠੀਕ ਹੈ ਜੀ।
ਤੇ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਆਪਾਂ ਇੱਕ ਕਰੀਏ ਤੇ ਭਾਵੇਂ 90 ਕਰੀਏ, 85,000 ਦੀ ਝੋਟੀ ਦੇ ਦਈਏ ਇਸ ਟਾਈਮ ਤੇ।
ਅੱਛਾ ਜੀ।
ਹਾਂ ਨਹੀਂ, 85 ਦੀ ਦੇ ਦਈਏ ਜੀ, ਤੇ ਉਹ 'ਚ 200 ਰੁਪਈਆ ਛੋਟ ਕਰ ਦਾਂਗੇ।
85 ਦੀ ਕਰਨਾ ਮਾਨਤਾਨ 85 ਚੋਂ?
ਹਾਂਜੀ, 85 ਚੋਂ 200 ਰੁਪਈਆ ਛੋਟ, ਬਿਲਕੁਲ ਜਾਇਜ਼ ਜੇ ਵੀਰ ਜੀ।
ਠੀਕ ਠੀਕ ਹੈ, ਠੀਕ ਹੈ। ਲਓ ਬਾਈ ਜੀ, 85,000 ਚ 200 ਰੁਪਇਆ ਛੋੜ।
20-25 ਹਜ਼ਾਰ ਰੁਪਈਆ ਸਿਰਫ 10 ਦਿਨਾਂ ਦੀ ਸਾਂਭ ਕਰਕੇ ਮੰਨ ਲਓ ਵੀ ਆਪਾਂ ਨੂੰ ਜਾਇਜ਼, ਆਪਾਂ ਨੂੰ ਵੀ ਜਾਇਜ਼ ਮਿਲੀ ਤੇ ਅਗਲੇ ਬੰਦੇ ਨੂੰ ਆਪਾਂ ਜਾਇਜ਼ ਦੇਣ ਆ।
ਠੀਕ ਹੈ, ਠੀਕ ਹੈ ਜੀ। ਤੇ ਇਹ ਆ ਵੀ ਪਾਉਣੀ?
ਹਾਂਜੀ, ਨਹੀਂ ਵੀਰ ਜੀ, ਇਹ ਤਿਆਰ ਕਰਕੇ ਝੋਟੀ ਪਾਵਾਂਗੇ। ਇਹ ਝੋਟੀ ਥੋੜੀ ਭਾਰੇ ਮੁੱਲ ਦੀ ਆ, ਤੇ ਦੁੱਧ ਦਾ ਰਿਕਾਰਡ ਬੜਾ ਇਹਦਾ ਝੋਟੀ ਦਾ, ਇਹਦਾ 16-17 ਕਿਲੋ ਦਾ ਰਿਕਾਰਡ ਆ, ਪਰ ਇਹ ਵੀ ਹੈ ਕੱਚੀ ਆ ਥੋੜੀ ਜਿਹੀ, ਆਪਾਂ
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਜਾਇਜ਼ ਮੁੱਲ ਵਿੱਚ ਪਾਤੇ ਆ।
ਪਾਵਾਂਗੇ ਜ਼ਰੂਰ ਆਪਾਂ ਇਹਨੂੰ।
ਤੇ ਕਰੋ ਆ ਕਬੂਤਰੀ ਚੈੱਕ, ਪਹਿਲੇ ਨੰਬਰ ਤੇ ਜਿਹੜੀ ਦਿਖਾਈ ਸੀ ਆਪਾਂ।
ਕਬੂਤਰੀ ਦੇ ਵੀਰ ਜੀ ਮੈਂ ਨਾ ਜਿਹੜਾ ਕੋਈ ਵੀਰ ਭਰਾ ਲੈ ਜਾਊਗਾ ਨਾ, ਤੇ ਮੈਂ ਨਾ ਯਾਦ ਹੀ ਕਰੂਗਾ ਵੀ ਕੋਈ ਚੀਜ਼ ਲਿਆ ਵੀਰ ਕੋਲ ਲੈ ਕੇ।
ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਣਾ ਨੂੰ ਪਰੇ ਕਰਨ ਦੀ ਆ, ਚੈੱਕ ਕਰ ਸਕਦੇ ਤੁਸੀਂ।
ਹਾਂਜੀ,
ਹਵਾਨਾ ਹੁਵਾਨਾ ਬਹੁਤ ਹੀ ਚੰਗਾ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ।
ਇਹ ਵੀਰ ਜੀ ਰੱਖਣ ਨੂੰ ਤੇ ਮੇਰਾ ਵੀ ਬੜਾ ਜੀ ਕਰਨ ਦਿਆ, ਮੇਰਾ ਵੀ ਜੀ ਕਰਦਾ ਵੀ ਰੱਖਾਂ, ਸੋਹਣੀ ਬੜੀ ਲੱਗਣ ਦਈ ਆ, ਤੇ ਪਰ ਕੀ ਕਹਿੰਦੇ ਹੁੰਦੇ, ਸੁਨਿਆਰਾ ਸੋਨਾ ਸਾਰਾ ਰੱਖਣ ਲੱਗ ਜੂ ਉਹਦੇ ਵਿੱਚ ਕੀ ਫਿਰ।
ਅੱਛਾ ਜੀ। ਇਹ ਤਾਂ ਗੱਲ ਹੈਗੀ ਆ ਵੀ ਸ਼ਿੰਗਾਰ ਆ ਖੁਰਲੀ ਦਾ। ਇਹ ਤੇ ਗੱਲ ਸਹੀ, ਸਹੀ ਗੱਲ।
ਹਾਂਜੀ, ਤੇ ਚਲੋ ਕਿਸੇ ਵੀਰ ਭਰਾ ਦੇ ਵਿਹੜੇ ਦਾ ਸ਼ਿੰਗਾਰ ਬਣੂਗੀ, ਆਪਾਂ ਨੂੰ ਵੀ ਚਾਅ ਆ।
ਹਾਂਜੀ। ਨਹੀਂ, ਇਹ ਤਾਂ ਗੱਲ ਸਹੀ ਆ ਜੀ, ਨਾਲੇ ਯਾਦ ਕਰੂਗਾ ਕੋਈ ਵੀਰ ਭਰਾ।
ਹਾਂਜੀ, ਹਾਂ ਹੋਰ ਕੀ ਆ।
ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਵੀਰਾਂ ਭਰਾਵਾਂ ਦਾ।